ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਅਸੀਂ ਪਹੁੰਚੇ ਆ ਦਵਿੰਦਰ ਵੀਰ ਦੇ ਕੋਲ ਤੇ ਦੋ ਵਹਿੜਾਂ ਵੀਰ ਕੋਲ ਬਹੁਤ ਟੌਪ ਦੀਆਂ, ਇੱਕ ਐਚ ਐਫ ਕਰਾਸ ਆ ਤੇ ਇੱਕ ਜਰਸੀ ਆ ਵੱਡੀ ਪੰਜਾਬ ਵਾਲੀ। ਤੇ ਕਰਦੇ ਵੀਰ ਜੀ ਨਾਲ ਗੱਲਬਾਤ। ਵੀਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ,
ਵਧੀਆ ਚਾਹੀਦਾ ਵੀਰ ਜੀ। ਹੋਰ ਪਰਿਵਾਰ?
ਸਭ ਵਧੀਆ, ਮਹਾਰਾਜ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ। ਤੇ ਵੀਰ ਜੀ ਅੱਜ ਦੋ ਪਸ਼ੂ ਲੈਣ ਤੇ?
ਹਾਂਜੀ, ਦੋ ਜੋ।
ਠੀਕ ਆ।
ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਸਾਰਾ ਦੱਸਿਓ ਤੇ ਫੋਨ ਨੰਬਰ ਦੱਸਿਓ।
ਨਾਂ ਦਵਿੰਦਰ ਸਿੰਘ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ। ਤੇ ਫੋਨ ਨੰਬਰ?
ਪਚਾਨਵੇਂ ਪਚਾਨਵੇਂ ਨੌ ਸਤਾਈ ਇਕਾਨਵੇਂ ਅੱਠ ਅਠੱਤਰ।
ਹਾਂਜੀ, ਇਕਾਨਵੇਂ ਅੱਠ ਅਠੱਤਰ।
ਹਾਂਜੀ,
ਤੇ ਵੀਰ ਜੀ ਕਿਹੜੀ ਤੋਂ ਸ਼ੁਰੂ ਕਰੀਏ ਪਹਿਲਾਂ?
ਇਹ ਇਹ ਤੋਂ ਹੀ ਕਰ ਲਓ ਭਾਵੇਂ।
ਅੱਜ ਤੋਂ ਕਰ ਲਈਏ।
ਹਾਂਜੀ,
ਲਓ ਵੀਰ ਜੀ, ਇਹ ਕਿੰਨਵਾਂ ਸੂਆ ਜੇ ਦੱਸਿਓ ਇਹਦੀ ਡਿਟੇਲ।
ਇਹ ਦੂਜੇ ਸੂਏ ਜੋ, ਇਹ ਵੀਹਾਂ ਦਿਨਾਂ ਦਾ ਜੀ।
ਤੇ ਇਹਦੇ ਮਗਰ ਵੀਹਾਂ ਦਾ ਵਛਾ।
ਹਾਂਜੀ,
ਲਓ ਵੀਰ ਜੀ, ਮੇਲ ਕਾਫ ਆ ਗਿਆ। ਤੇ ਦੁੱਧ ਵੀਰ ਜੀ ਕਿੰਨਾ ਜੀ?
ਦੁੱਧ ਹੈਗਾ ਜੋ ਬਾਰਾਂ ਲੀਟਰ ਜੋ ਪੂਰਾ ਪੱਕਾ ਪੱਕਾ, ਮਾਂ ਤਿੰਨ ਦਿਨ ਟਾਈਮ ਪਹੁੰਚ ਜਾਵੇ ਕੋਈ।
ਪੱਕਾ ਲੀਟਰ ਵਾਲਾ। ਠੀਕ ਹੈ ਭਾਜੀ, ਤੇ ਤੋਰੋ ਫਿਰ ਵੈੜ ਨੂੰ।
ਹਾਂ ਹਾਂ,
ਲਓ ਵੀਰ ਜੀ, ਦੂਜਾ ਸੂਆ ਤੇ ਬਾਰਾਂ ਕਿਲੋ ਦੁੱਧ ਆ ਗਿਆ ਵੈੜ ਥੱਲੇ। ਤੇ ਥਣ ਵੀ ਵੈੜ ਦਾ ਐ ਮੱਝਾਂ ਵਾਲਾ ਲੱਗਾ ਏ ਤੇ ਪੂਰੀ ਟੌਪ ਕਲਾਸ ਵੈੜ ਆ ਛੋਟੀ।
ਦੁੱਧ ਉਹਦਾ ਬਾਰਾਂ ਤੋਂ ਬਾਹਰ ਆ, ਪਰ ਆਪਾਂ ਪੂਰੀ ਗਰੰਟੀ ਨਾਲ ਦੇਣੀ ਆ।
ਵੀਰ ਜੀ ਬਿਲਕੁਲ ਕਿਲੋ ਘੱਟ ਹੀ ਦੱਸਣਾ ਚਾਹੀਦਾ ਏ, ਕੋਈ ਵੀਰ ਲਾਮਾ ਨਾ ਦੇਵੇ ਆਪਾਂ ਨੂੰ, ਠੀਕ ਹੈ ਨਾ?
ਹਾਂ ਹਾਂ,
ਉਹੋ ਹੀ ਮੰਨ ਲਓ ਜੇ ਤੇਰਾਂ ਨਾ ਬਾਰਾਂ ਹੀ ਦੱਸੋ, ਇਹ ਨਹੀਂ ਜੇ ਬਾਰਾਂ ਤੇ ਚੌਦਾਂ ਦੱਸ ਦਈਏ ਆਪਾਂ, ਉਹ 'ਚ ਕੋਈ ਫਾਇਦਾ ਨਹੀਂ ਹੈਗਾ, ਹਨਾ ਵੀਰ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਬਾਕੀ ਵੈੜ ਬਹੁਤ ਟੌਪ ਕਲਾਸ ਆ ਤੇ ਬਾਕੀ ਵੰਗੇ ਵੁੰਗੇ ਦੀ ਨੀ ਨਾ ਲੋੜ ਵੀਰ ਜੀ।
ਨਹੀਂ, ਮੰਗੇ ਦੀ ਨਹੀਂ ਕੋਈ ਚੱਕਰ।
ਠੀਕ ਹੈ ਭਾਜੀ, ਠੀਕ ਹੈ। ਲਓ ਵੀਰ ਜੀ, ਵੱਡੀ ਵੈੜ ਆ, ਮੇਰਾ ਵੀਰ ਕੋਈ ਛੋਟੀ ਨਾ ਲਾਵੇ। ਬਾਰਾਂ ਕਿਲੋ ਵੀਰ ਕਹਿੰਦਾ ਦੁੱਧ ਜੇ ਤੇ ਪੰਦਰਾਂ ਵੀਹਾਂ ਦਿਨਾਂ ਦੀ ਵੀਹਾਂ ਦਿਨਾਂ ਦੀ ਵੀਰ ਕਹਿੰਦਾ ਲਾ ਲਏ ਕੋਈ ਸੂਈ ਨੂੰ। ਤੇ ਬਾਕੀ ਵੀਰ ਕੋ ਮੁੱਲ ਵੀ ਆਪਾਂ ਲੋਹੜੀ ਆਫਰ ਤੇ ਨਿੱਕੇ ਨਿੱਕੇ ਕਰਾ ਦੇਣੇ ਅੱਜ। ਤੇ ਪੁੱਛ ਲੈਨੇ ਵੀਰ ਨੂੰ ਇਹਦਾ ਕਿੰਨਾ ਮੁੱਲ ਕਰਦਾ ਏ। ਵੀਰ ਜੀ ਕਿੰਨਾ ਜਿਹਦਾ ਮੁੱਲ?
ਮੁੱਲ ਪੰਤਾਲੀ ਕਰ ਦਈਏ।
ਪੰਤਾਲੀ ਜਾਇਜ਼ ਕਰੀਏ ਅੱਜ, ਲੋਹੜੀ ਆਫਰ ਲਾਈਏ ਅੱਜ,
ਹਾਂਜੀ, ਜਾਇਜ਼ ਕਰੀਏ, ਚਾਲੀ ਕਰ ਦਈਏ, ਚਾਲੀ ਦੇ ਦਿੰਦੇ ਹੈ, ਅੰਦਰ ਕਰ ਦਈਏ।
ਕਰ ਦਈਏ ਅੰਦਰ, ਅੰਦਰ ਕਰ ਦਈਏ, ਅੰਦਰ ਕਰ ਦਈਏ। ਹਾਂਜੀ, ਦੋ ਹਜ਼ਾਰ ਕਰ ਦਈਏ ਅੱਜ ਅੰਦਰ।
ਜਾਓ, ਜੇ ਤੂੰ ਕਹਿਤਾ ਅਠੱਤੀ ਦੇ ਦਾਂਗੇ, ਕੋਈ ਗੱਲ ਨਹੀਂ।
ਲਓ ਵੀਰ ਜੀ, ਅਠੱਤੀ ਹਜ਼ਾਰ ਦੀ ਵੱਡੀ ਵਹਿੜ ਆ ਤੇ ਬੱਚਾ ਵੀ ਤਾਂ ਤੁਹਾਨੂੰ ਵਿਖਾਉਂਦੇ ਆ। ਬਿਲਕੁਲ ਪੰਦਰਾਂ ਵੀਹਾਂ ਦਿਨਾਂ ਦੀ ਸੂਈ ਆ, ਆਹ ਬੱਚਾ ਜਿਹੜਾ ਆ।
ਆ ਜਾਓ। ਆ ਕੋਈ ਵੀਹ ਲਾ ਲੇ, ਪੰਜੀ ਲਾ ਲੇ, ਪੰਦਰਾਂ ਪੰਦਰਾਂ ਦਿਨ ਆਪਾਂ ਬਿਲਕੁਲ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਾਹਮਣੇ ਹੀ ਆ ਯਾਰ, ਬਿਲਕੁਲ। ਤੇ ਵੀਰ ਜੀ ਆਹ ਕਿੱਥੋਂ ਗਿਫਟ ਲੈਣ ਜੇ ਤੋਹਫਾ ਐਡਾ ਤਗੜਾ?
ਤੋਹਫਾ ਇਹ ਮਹਾਰਾਜ ਨੇ ਦੇਣ ਵਾਲੀ ਆ, ਰਿਸ਼ਤੇਦਾਰਾਂ ਕੋਲ ਲਿਆਂਦਾ ਜੋ।
ਆ ਰਿਸ਼ਤੇਦਾਰਾਂ ਕੋ ਆਈ ਆ।
ਹਾਂ ਹਾਂਜੀ ਹਾਂਜੀ, ਭੂਆ ਆਪਣੀ ਕੋਲ ਜੇ ਰਾ- ਰਾਤੀ ਸੂਈ ਜੋ ਬਾਰਾਂ ਬਾਰਾਂ ਸਾਢੇ ਬਾਰਾਂ ਵਜੇ ਸੂਈ।
ਠੀਕ ਆ। ਤੇ ਆ ਜੇਰ ਜੇਰ ਵੀ ਆ ਪਈ ਆ। ਅੱਛਾ, ਰਾਤ ਸੂਈ ਹੈ ਆ ਜੇਰ ਜੀ। ਠੀਕ ਹੈ ਵੀਰ ਜੀ।
ਹਾਂਜੀ, ਡਿਟੇਲ ਇਹਦੀ ਹੈ ਵੀਹ ਲੀਟਰ ਦੁੱਧ ਕੱਢੂਗੀ ਪੂਰਾ, ਵੀਹ ਪਲੱਸ।
ਤੇ ਵੀਰ ਜੀ ਕੀ ਇਹਦੀ ਡਿਟੇਲ? ਅੱਛਾ, ਵੀਹ ਲੀਟਰ, ਵੀਹ ਤੇ ਪਲੱਸ ਜਾਊਗੀ।
ਹਾਂਜੀ, ਵੀਹ ਪਲੱਸ ਤੇ ਜਾਊਗੀ। ਹਾਂਜੀ ਹਾਂਜੀ, ਭੂਆ ਕੋਈ ਰਿਸ਼ਤੇਦਾਰਾਂ ਇਹਦੀ ਫੁੱਲ ਗਰੰਟੀ ਆਪਣੀ।
ਠੀਕ, ਆਪਣੀ ਭੂਆ ਕੋ ਆਈ ਆ। ਠੀਕ ਹੈ। ਤੇ ਮਗਰ ਕੀ ਜੇ ਦੇ?
ਮਗਰ ਵੱਛਾ ਆ ਗਿਆ ਜੋ।
ਵਛਾ ਜੇ। ਮਾੜੀ ਜੀ ਖੋਲੋ ਵੈੜ ਨੂੰ।
ਹਾਂ ਹਾਂ,
ਤੇ ਚਵਾਈ ਕੀਤੀ ਕੋਈ?
ਚਵਾਈ ਆਪਾਂ ਨਾ ਇੱਕ ਟਾਈਮ ਚ ਹੋਈ ਜੋ ਹੁਣ, ਤੇ ਦਿੱਤਾ ਇਹਨੇ ਵਿੱਚ ਹੋਇਆ ਛੇ ਲੀਟਰ।
ਅੱਛਾ, ਛੇ ਲੀਟਰ ਚੋਤਾ ਹੈ।
ਹਾਂਜੀ ਹਾਂਜੀ, ਪੰਜ ਹੋਏ ਛੇ ਹੋਏ ਇੱਥੇ ਜੀ। ਹਾਂਜੀ ਹਾਂਜੀ, ਆ ਚਗਾਤਾ।
ਠੀਕ ਹੈ ਵੀਰ ਜੀ, ਬੱਚੇ ਨੂੰ ਜਗਾਤਾ। ਲਓ ਵੀਰ ਜੀ, ਪੂਰਾ ਮੋਟਾ ਥਣ ਮੱਝ ਵਾਲਾ ਲੱਗਾ ਵੈੜ ਨੂੰ ਤੇ ਵੱਡੀ ਵੈੜ ਆ ਮੇਰਾ ਵੀਰ, ਕੱਲੀ ਗੱਡੀ ਚ ਆਊਗੀ।
ਮੰਨ ਲਓ ਜਿੰਨੀ ਆਪਾਂ ਵੀਡੀਓ ਦੇ ਵਿੱਚ ਵੇਖਾਂਗੇ ਉਹਨੂੰ ਵੱਡੀ ਜਾਪੂਗੀ ਵੈੜ, ਪੂਰੀ ਵੱਡੀ ਵੈੜ ਆ। ਕੋਈ ਵੀਰ ਨਿੱਕੀ ਨਾ ਲਾਵੇ। ਤੇ ਵੀਰ ਕਹਿੰਦਾ ਵੀਹ ਤੋਂ ਪਲੱਸ ਦੁੱਧ ਦਊਗੀ ਤੇ ਵੀਰ ਨੇ ਛੇ ਕਿਲੋ ਹੁਣ ਚਵਾਈ ਕਰਤੀ ਆ। ਤੇ ਵੀਰ ਜੀ ਕੋਈ ਨਿਆਣੇ ਨੂਣੇ ਦੀ ਨਾ ਲੋੜ?
ਨਹੀਂ, ਇਹਨੂੰ ਇਹਨੂੰ ਨੀ ਲੋੜ, ਕੋਈ ਚੱਕਰ ਹੀ ਨਹੀਂ,
ਠੀਕ ਹੈ। ਲਓ ਵੀਰ ਜੀ, ਕੋਈ ਕਹਿੰਦੇ ਰੱਸੀ ਦੀ ਲੋੜ ਨਹੀਂ, ਠੰਡੀ ਸੀਲ ਆ ਵੀਰ ਕਹਿੰਦਾ।
ਕੋਈ ਗੱਲਬਾਤ ਨਹੀਂ, ਨਿਆਣੇ ਦੀ ਲੋੜ ਨਹੀਂ।
ਠੀਕ ਹੈ ਵੀਰ ਜੀ, ਠੀਕ ਹੈ। ਪੂਰੀ ਵੱਡੀ ਵੈੜ ਜੇ, ਮੇਰਾ ਵੀਰ ਕੋਈ ਛੋਟੀ ਨਾ ਸਮਝੇ। ਤੇ ਥਣ ਵੇਖੋ ਵੈੜ ਨੂੰ ਲੱਗਾ, ਹਿਸਾਬ ਨਾਲ ਨੋਕ ਵਾਲਾ ਥਣ ਲੱਗਾ ਵੈੜ ਨੂੰ। ਤੇ ਹਾਂਜੀ ਭਾਜੀ, ਬਿਲਕੁਲ ਬਿਲਕੁਲ।
ਮੰਨ ਲਓ ਕਿੱਡੀ ਤਕੜੀ ਗਾਈ ਹੈ ਨਾ ਇਹ, ਵੀਹ ਕਿਲੋ ਦੁੱਧ ਦੇ ਅੱਗੇ ਕੀ ਚੀਜ਼ ਆ। ਹਾਂ ਹਾਂ,
ਉਦਾਂ ਵੀ ਇਹ ਮੰਨ ਲਓ ਹੈ ਵੀ ਗਰਮੀਆਂ ਵਾਲੀ ਆ ਵੈੜ।
ਅੱਗੇ ਇੱਕ ਇਹ ਮੰਨ ਲਾ ਜਿੱਦਾਂ ਗਰਮੀ ਆਉਂਦੀ ਹੈ ਨਾ, ਮੰਨ ਲਓ ਦੁੱਧ ਹੀ।
ਹਾਂ ਬਿਲਕੁਲ ਭਾਜੀ, ਇਹੋ ਹੀ ਚੱਲਣੀਆਂ ਬਿਲਕੁਲ, ਇਹਨਾਂ ਦਾ ਹੀ ਸੀਜ਼ਨ ਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ
ਇਹ ਥੋੜੀ ਜਿਹੀ ਵੀ ਜੀ ਮਿਕਸ ਆ, ਜਰਸੀ ਦੇ ਸਾਹੀਵਾਲ ਚ ਆ, ਥੋੜੀ ਜਿਹੀ ਮਿਕਸ ਆ।
ਹਾਂਜੀ ਹਾਂਜੀ, ਇਦਾਂ ਹੀ।
ਇਹਦੇ ਵਿੱਚ ਤੀਹ ਪਰਸੈਂਟ ਸਾਹੀਵਾਲ ਆ ਤੇ ਸੱਤਰ ਪਰਸੈਂਟ ਜਰਸੀ ਆ ਨਾ ਭਾਜੀ।
ਹਾਂ ਬਿਲਕੁਲ ਬਿਲਕੁਲ, ਹਾਂਜੀ।
ਪੂਰੀ ਵੱਡੀ ਵੈੜ ਆ ਵੀਰ ਜੀ, ਸਿੱਧੀ ਕਰਿਓ ਮਾੜੀ ਜੀ, ਤੁਹਾਨੂੰ ਥਣ ਤੁਹਾਨੂੰ ਵਿਖਾ ਦਈਏ। ਲਓ ਵੀਰ ਜੀ, ਪੂਰਾ ਲੰਮਾ ਥਣ ਨੋਕ ਵਾਲਾ ਲੱਗਾ ਜੀ। ਤੇ ਇਹਦੇ ਮਗਰ ਦਵਿੰਦਰ ਵੀਰ ਹੈਗਾ ਇਹ ਦੂਜਾ ਮੇਲ ਕਾਫ ਆ ਗਿਆ ਨਾ।
ਵਛਾ ਵਛਾ, ਹਾਂਜੀ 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 ਹਾਂਜੀ।
ਠੀਕ ਹੈ ਭਾਜੀ, ਠੀਕ ਹੈ। ਤੇ ਇਹਦਾ ਮੁੱਲ ਅੱਜ ਕਿੰਨਾ ਕਰਨਾ ਫਿਰ ਜਾਇਜ਼?
ਤੁਸੀਂ ਦੱਸ ਦਿਓ, ਕੋਈ ਨਹੀਂ ਆਪਣੇ ਹਿਸਾਬ ਹੈ।
ਨਹੀਂ ਨਹੀਂ, ਤੁਸੀਂ ਭਰਾ ਜੇ ਆਪਣੇ, ਜਾਇਜ਼ ਹੀ ਕਰੀਏ ਤੇ ਜਿਹੜੀਆਂ ਉੱਡਦੀਆਂ ਹੀ ਜਾਣ।
ਉੱਡਦੀਆਂ ਵਾਲਾ ਪਚਵੰਜਾ ਹਜ਼ਾਰ ਦੀ ਦੇ ਦਈਏ।
ਪਚਵੰਜਾ ਦੀ?
ਹਾਂਜੀ।
ਚਲੋ ਵੈੜ ਤੇਰੀ 'ਚ ਕੋਈ ਕਮੀ ਨਹੀਂ ਵੀਰ ਹੈਗੀ
ਵੈੜ ਮੰਨ ਲਾ ਥਾਣ ਥੁਣ ਤੋਂ ਕੋਈ ਸਾਡੀ ਫੁੱਲ ਗਰੰਟੀ, ਕੋਈ ਚੱਕਰ ਨਹੀਂ।
ਥਣਾਂ ਦੀ।
ਐ ਮੋਟਰਾਂ ਨੂੰ ਮੰਨ ਲਾ ਭੋਲੀ ਆ, ਫੁੱਲ ਫੁੱਲ ਆਪਣੀ ਪੂਰੀ ਤੇ, ਕੋਈ ਚੱਕਰ ਹੀ ਨਹੀਂ।
ਜੇ ਕਿਸੇ ਦੇ ਘਰ ਜਾ ਕੇ ਭੁੜਕੇ ਵੀ ਉਹ ਵੀ ਗਰੰਟੀ ਫੁੱਲ। ਲਓ ਵੀਰ ਜੀ, ਜੇ ਕਿਸੇ ਘਰ ਜਾ ਕੇ ਖਰਾਬ ਕਰੇ ਤਾਂ ਵੀ ਫੁੱਲ ਗਰੰਟੀ ਵੀਰ ਦੀ।
ਤਿੰਨ ਟਾਈਮ ਤਸੱਲੀ ਨਾਲ ਚੋਵੇ, ਚਾਰ ਚੋਵੇ।
ਅੱਛਾ ਠੀਕ ਆ ਭਾਜੀ, ਤੇ ਥੋੜਾ ਜਿਹਾ ਜਾਇਜ਼ ਕਰੀਏ ਅੱਜ।
ਹਾਂ ਹਾਂ ਬਿਲਕੁਲ, ਕੋਈ ਚੱਕਰ ਹੀ ਨਹੀਂ। ਜਾਇਜ਼ ਕਰੀਏ, ਤਰਵੰਜਾ ਹੀ ਦੇ ਦਈਏ,
ਨਹੀਂ ਯਾਰ, ਮੇਰੇ ਕਰਕੇ ਹੋਰ ਛੱਡੋ, ਬਵੰਜਾ ਦੀ ਦੇ ਦਈਏ ਵੀਰ ਜੀ।
ਬਵੰਜਾ ਹੀ ਦੇ ਦਾਂਗੇ, ਚਲੋ ਕੋ- ਕੋਈ ਗੱਲ ਨਹੀਂ, ਦੇ
ਐ ਨੂੰ ਵੀਰ ਜੀ ਬੱਚੇ ਨੂੰ ਕਰਿਓ ਮਾੜਾ ਜਿਹਾ। ਆਹ ਵੇਖੋ, ਬਿਲਕੁਲ ਤਾਜੀ ਸੂਈ ਆ, ਜੇਰ ਵੀ ਵਿਖਾਤੀ। ਬੱਚਾ ਸਿੱਧਾ ਕਰ ਦੋ ਮਾੜਾ ਜਿਹਾ, ਮੈਂ ਕੋਈ ਵੀਰ ਹਿਸਾਬ ਲਾ ਲੈਂਦਾ ਵੀ ਕੋਈ।
ਇਹ ਨਾ ਉਹ ਨਾ- ਨਾੜੂ ਨਾ ਜਿਹੜਾ ਮੈਂ ਕਿਹਾ ਗਾਈ ਨਾ ਮੂੰਹ ਚ ਨਾ ਪਾਉਂਦੀ, ਉਹਦੇ ਕਰਕੇ।
ਹਾਂ ਕੋਈ ਨਹੀਂ, ਮੂੰਹ ਹੀ ਪਾਉਂਦੀ, ਕੋਈ ਗੱਲ ਨਹੀਂ, ਰਹਿਣ ਦੋ, ਕੋਈ ਗੱਲ ਨਹੀਂ।
ਹਾਂ ਹਾਂ ਹਾਂਜੀ ਹਾਂ।
ਠੀਕ ਹੈ ਵੀਰ ਜੀ, ਹੋਰ ਦੀਪਾ ਵੀਰ ਜੀ ਕੋਈ ਕਹਿਣਾ ਚਾਹੁੰਦੇ ਜੀ?
ਬਸ ਇਹੋ ਹੀ ਆ ਵੀ ਭੈਣ ਭਰਾ ਲੋਹੜੀ ਆਫਰ ਲਾਤੇ ਆਪਾਂ।
ਠੀਕ ਹੈ, ਨਹੀਂ ਬਿਲਕੁਲ ਲਾਤੇ ਵੀ ਇਹਨੇ ਟੌਪ ਦੀਆਂ ਵਹਿੜਾਂ ਅੱਜ ਲੈਂਦੀਆਂ ਏ, ਬਾਬੇ ਸ਼ਹੀਦਾਂ ਵਾਲੇ ਦੀ ਕਿਰਪਾ ਦੇ ਨਾਲ ਪੂਰੀਆਂ ਟੌਪ ਦੀਆਂ ਵਹਿੜਾਂ ਏ।
ਹਾਂ, ਤੇ ਗੁਰੂ ਰਾਮਦਾਸ ਦੀ ਕਿਰਪਾ ਵਾ ਵੀ। ਬਿਲਕੁਲ ਬਿਲਕੁਲ, ਹਾਂਜੀ। ਬਾਕੀ ਇਹ ਵੀ ਤਸੱਲੀ ਆਪਣੀ ਦੋਵਾਂ ਗਾਈਆਂ ਦੀ। ਹਾਂ ਹਾਂ
ਬਿਲਕੁਲ ਭਾਜੀ ਬਿਲਕੁਲ, ਗਰੰਟਡ ਆ ਕੇ।
ਬਿਲਕੁਲ, ਆਪਾਂ ਮਾੜਾ ਡੰਗਰ ਲੈਣਾ ਨਹੀਂ ਤੇ।
ਆ ਵੇਖੋ, ਇਹਦੇ ਵੀ ਤੁਹਾਨੂੰ ਥਣ ਵਿਖਾ ਦਿੰਦੇ ਆ। ਬਿਲਕੁਲ ਭਾਜੀ ਬਿਲਕੁਲ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।